ਪੰਥਕ ਹਲਕਾ ਹੈ, ਚਰਚਾ ਇਹ ਵੀ ਹੋ ਰਹੀ ਹੈ ਕਿ ਅੰਮ੍ਰਿਤਪਾਲ ਅਸਾਮ 'ਚ ਬੈਠ ਕੇ ਉੱਥੋਂ ਦੀ ਉਮੀਦਵਾਰੀ ਆਪਣੀ ਭਰ ਸਕਦੇ ਨੇ, ਨਾਮਜ਼ਦਗੀ ਭਰ ਸਕਦੇ ਨੇ। ਪੰਥਕ ਹਲਕਾ ਹੈ, ਜੇ ਅੰਮੀ ਅੰਮ੍ਰਿਤਪਾਲ ਨਾਮਜ਼ਦਗੀ ਵਾਕਈ ਭਰ ਦਿੰਦੇ ਨੇ ਤੇ ਫਿਰ ਉਹਦਾ ਨੁਕਸਾਨ ਹੋਊਗਾ ਤੁਹਾਨੂੰ?
ਵੇਖੋ, ਹਰ ਵਿਅਕਤੀ ਜਿਹੜਾ ਨਾ ਭਾਰਤ ਦੇ ਵੋਟਰ ਸਪੋਰਟਰ ਨੂੰ ਹੱਕ ਆ, ਉਹ ਇਲੈਕਸ਼ਨ ਲੜ ਸਕਦਾ। ਭਾਵੇਂ ਅੰਮ੍ਰਿਤਪਾਲ ਨੇ, ਭਾਵੇਂ ਕੋਈ ਵੀ ਵਿਅਕਤੀ ਆ ਕੇ ਇਲੈਕਸ਼ਨ ਲੜਨ ਦਾ ਹਰ ਬੰਦੇ ਨੂੰ ਹੱਕ ਆ। ਭਾਰਤ ਇੱਕ ਲੋਕਤਾਂਤਰਿਕ ਦੇਸ਼ ਆ, ਇੱਥੋਂ ਕੋਈ ਵੀ ਇਲੈਕਸ਼ਨ ਲੜੇ। ਵੇਖੋ, ਮੈਂ ਆਪਦੀ ਕਿਸਮਤ ਲੈਣੀ ਆ ਤੇ ਅੰਮ੍ਰਿਤਪਾਲ ਨੇ ਆਪਦੀ ਕਿਸਮਤ ਲੈਣੀ ਆ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ।
ਤੁਹਾਡੇ ਇਲੈਕਸ਼ਨ ਕੈਂਪੇਨ ਤੇ ਫਰਕ ਨਹੀਂ ਪਏਗਾ?
ਬਿਲਕੁਲ ਨਹੀਂ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ, ਲੋਕ ਉਹਦੇ ਹੱਕ 'ਚ ਫਤਵਾ ਦੇਣਗੇ। ਪਰਮਾਤਮਾ ਕਿਰਪਾ ਕਰੂ। ਜਿਹਨੂੰ ਪਰਮਾਤਮਾ ਨੇ ਤਖਤ ਤਾਜ ਦੇਣਾ, ਸਾਡਾ ਫਰਜ਼ ਲੋਕਾਂ ਦੇ ਵਿੱਚ ਜਾਣਾ, ਆਪਦੇ ਕੀਤੇ ਕੰਮਾਂ ਨੂੰ ਦੱਸਣਾ। ਲਾ
ਪੰਥਕ ਹਲਕਾ ਹੈ, ਚਰਚਾ ਇਹ ਵੀ ਹੋ ਰਹੀ ਹੈ ਕਿ ਅੰਮ੍ਰਿਤਪਾਲ ਅਸਾਮ 'ਚ ਬੈਠ ਕੇ ਉੱਥੋਂ ਦੀ ਉਮੀਦਵਾਰੀ ਆਪਣੀ ਭਰ ਸਕਦੇ ਨੇ, ਨਾਮਜ਼ਦਗੀ ਭਰ ਸਕਦੇ ਨੇ। ਪੰਥਕ ਹਲਕਾ ਹੈ, ਜੇ ਅੰਮੀ ਅੰਮ੍ਰਿਤਪਾਲ ਨਾਮਜ਼ਦਗੀ ਵਾਕਈ ਭਰ ਦਿੰਦੇ ਨੇ ਤੇ ਫਿਰ ਉਹਦਾ ਨੁਕਸਾਨ ਹੋਊਗਾ ਤੁਹਾਨੂੰ?
ਵੇਖੋ, ਹਰ ਵਿਅਕਤੀ ਜਿਹੜਾ ਨਾ ਭਾਰਤ ਦੇ ਵੋਟਰ ਸਪੋਰਟਰ ਨੂੰ ਹੱਕ ਆ, ਉਹ ਇਲੈਕਸ਼ਨ ਲੜ ਸਕਦਾ। ਭਾਵੇਂ ਅੰਮ੍ਰਿਤਪਾਲ ਨੇ, ਭਾਵੇਂ ਕੋਈ ਵੀ ਵਿਅਕਤੀ ਆ ਕੇ ਇਲੈਕਸ਼ਨ ਲੜਨ ਦਾ ਹਰ ਬੰਦੇ ਨੂੰ ਹੱਕ ਆ। ਭਾਰਤ ਇੱਕ ਲੋਕਤਾਂਤਰਿਕ ਦੇਸ਼ ਆ, ਇੱਥੋਂ ਕੋਈ ਵੀ ਇਲੈਕਸ਼ਨ ਲੜੇ। ਵੇਖੋ, ਮੈਂ ਆਪਦੀ ਕਿਸਮਤ ਲੈਣੀ ਆ ਤੇ ਅੰਮ੍ਰਿਤਪਾਲ ਨੇ ਆਪਦੀ ਕਿਸਮਤ ਲੈਣੀ ਆ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ।
ਤੁਹਾਡੇ ਇਲੈਕਸ਼ਨ ਕੈਂਪੇਨ ਤੇ ਫਰਕ ਨਹੀਂ ਪਏਗਾ?
ਬਿਲਕੁਲ ਨਹੀਂ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ, ਲੋਕ ਉਹਦੇ ਹੱਕ 'ਚ ਫਤਵਾ ਦੇਣਗੇ। ਪਰਮਾਤਮਾ ਕਿਰਪਾ ਕਰੂ। ਜਿਹਨੂੰ ਪਰਮਾਤਮਾ ਨੇ ਤਖਤ ਤਾਜ ਦੇਣਾ, ਸਾਡਾ ਫਰਜ਼ ਲੋਕਾਂ ਦੇ ਵਿੱਚ ਜਾਣਾ, ਆਪਦੇ ਕੀਤੇ ਕੰਮਾਂ ਨੂੰ ਦੱਸਣਾ। ਲਾ
ਪੰਥਕ ਹਲਕਾ ਹੈ, ਚਰਚਾ ਇਹ ਵੀ ਹੋ ਰਹੀ ਹੈ ਕਿ ਅੰਮ੍ਰਿਤਪਾਲ ਅਸਾਮ 'ਚ ਬੈਠ ਕੇ ਉੱਥੋਂ ਦੀ ਉਮੀਦਵਾਰੀ ਆਪਣੀ ਭਰ ਸਕਦੇ ਨੇ, ਨਾਮਜ਼ਦਗੀ ਭਰ ਸਕਦੇ ਨੇ। ਪੰਥਕ ਹਲਕਾ ਹੈ, ਜੇ ਅੰਮੀ ਅੰਮ੍ਰਿਤਪਾਲ ਨਾਮਜ਼ਦਗੀ ਵਾਕਈ ਭਰ ਦਿੰਦੇ ਨੇ ਤੇ ਫਿਰ ਉਹਦਾ ਨੁਕਸਾਨ ਹੋਊਗਾ ਤੁਹਾਨੂੰ?
ਵੇਖੋ, ਹਰ ਵਿਅਕਤੀ ਜਿਹੜਾ ਨਾ ਭਾਰਤ ਦੇ ਵੋਟਰ ਸਪੋਰਟਰ ਨੂੰ ਹੱਕ ਆ, ਉਹ ਇਲੈਕਸ਼ਨ ਲੜ ਸਕਦਾ। ਭਾਵੇਂ ਅੰਮ੍ਰਿਤਪਾਲ ਨੇ, ਭਾਵੇਂ ਕੋਈ ਵੀ ਵਿਅਕਤੀ ਆ ਕੇ ਇਲੈਕਸ਼ਨ ਲੜਨ ਦਾ ਹਰ ਬੰਦੇ ਨੂੰ ਹੱਕ ਆ। ਭਾਰਤ ਇੱਕ ਲੋਕਤਾਂਤਰਿਕ ਦੇਸ਼ ਆ, ਇੱਥੋਂ ਕੋਈ ਵੀ ਇਲੈਕਸ਼ਨ ਲੜੇ। ਵੇਖੋ, ਮੈਂ ਆਪਦੀ ਕਿਸਮਤ ਲੈਣੀ ਆ ਤੇ ਅੰਮ੍ਰਿਤਪਾਲ ਨੇ ਆਪਦੀ ਕਿਸਮਤ ਲੈਣੀ ਆ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ।
ਤੁਹਾਡੇ ਇਲੈਕਸ਼ਨ ਕੈਂਪੇਨ ਤੇ ਫਰਕ ਨਹੀਂ ਪਏਗਾ?
ਬਿਲਕੁਲ ਨਹੀਂ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ, ਲੋਕ ਉਹਦੇ ਹੱਕ 'ਚ ਫਤਵਾ ਦੇਣਗੇ। ਪਰਮਾਤਮਾ ਕਿਰਪਾ ਕਰੂ। ਜਿਹਨੂੰ ਪਰਮਾਤਮਾ ਨੇ ਤਖਤ ਤਾਜ ਦੇਣਾ, ਸਾਡਾ ਫਰਜ਼ ਲੋਕਾਂ ਦੇ ਵਿੱਚ ਜਾਣਾ, ਆਪਦੇ ਕੀਤੇ ਕੰਮਾਂ ਨੂੰ ਦੱਸਣਾ। ਲਾ
ਪੰਥਕ ਹਲਕਾ ਹੈ, ਚਰਚਾ ਇਹ ਵੀ ਹੋ ਰਹੀ ਹੈ ਕਿ ਅੰਮ੍ਰਿਤਪਾਲ ਅਸਾਮ 'ਚ ਬੈਠ ਕੇ ਉੱਥੋਂ ਦੀ ਉਮੀਦਵਾਰੀ ਆਪਣੀ ਭਰ ਸਕਦੇ ਨੇ, ਨਾਮਜ਼ਦਗੀ ਭਰ ਸਕਦੇ ਨੇ। ਪੰਥਕ ਹਲਕਾ ਹੈ, ਜੇ ਅੰਮੀ ਅੰਮ੍ਰਿਤਪਾਲ ਨਾਮਜ਼ਦਗੀ ਵਾਕਈ ਭਰ ਦਿੰਦੇ ਨੇ ਤੇ ਫਿਰ ਉਹਦਾ ਨੁਕਸਾਨ ਹੋਊਗਾ ਤੁਹਾਨੂੰ?
ਵੇਖੋ, ਹਰ ਵਿਅਕਤੀ ਜਿਹੜਾ ਨਾ ਭਾਰਤ ਦੇ ਵੋਟਰ ਸਪੋਰਟਰ ਨੂੰ ਹੱਕ ਆ, ਉਹ ਇਲੈਕਸ਼ਨ ਲੜ ਸਕਦਾ। ਭਾਵੇਂ ਅੰਮ੍ਰਿਤਪਾਲ ਨੇ, ਭਾਵੇਂ ਕੋਈ ਵੀ ਵਿਅਕਤੀ ਆ ਕੇ ਇਲੈਕਸ਼ਨ ਲੜਨ ਦਾ ਹਰ ਬੰਦੇ ਨੂੰ ਹੱਕ ਆ। ਭਾਰਤ ਇੱਕ ਲੋਕਤਾਂਤਰਿਕ ਦੇਸ਼ ਆ, ਇੱਥੋਂ ਕੋਈ ਵੀ ਇਲੈਕਸ਼ਨ ਲੜੇ। ਵੇਖੋ, ਮੈਂ ਆਪਦੀ ਕਿਸਮਤ ਲੈਣੀ ਆ ਤੇ ਅੰਮ੍ਰਿਤਪਾਲ ਨੇ ਆਪਦੀ ਕਿਸਮਤ ਲੈਣੀ ਆ। ਜਿਹਨੂੰ ਲੋਕ ਪਿਆਰ ਕਰਦੇ ਹੋਣਗੇ, ਬਿਲਕੁਲ ਨਹੀਂ।
ਤੁਹਾਡੇ ਇਲੈਕਸ਼ਨ ਕੈਂਪੇਨ ਤੇ ਫਰਕ ਨਹੀਂ ਪਏਗਾ?
ਜਿਹਨੂੰ ਲੋਕ ਪਿਆਰ ਕਰਦੇ ਹੋਣਗੇ, ਲੋਕ ਉਹਦੇ ਹੱਕ 'ਚ ਫਤਵਾ ਦੇਣਗੇ। ਪਰਮਾਤਮਾ ਕਿਰਪਾ ਕਰੂ। ਜਿਹਨੂੰ ਪਰਮਾਤਮਾ ਨੇ ਤਖਤ ਤਾਜ ਦੇਣਾ, ਸਾਡਾ ਫਰਜ਼ ਲੋਕਾਂ ਦੇ ਵਿੱਚ ਜਾਣਾ, ਆਪਦੇ ਕੀਤੇ ਕੰਮਾਂ ਨੂੰ ਦੱਸਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।